ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਸੰਦਲੀ ਸੁਪਨੇ ਚੈਨਲ ਤੇ ਅੱਜ ਜਿਹੜਾ ਹਿੰਮਤਪੁਰੇ ਬਹੁਤ ਵਧੀਆ ਕਾਰਜ ਹੋ ਰਿਹਾ, ਉਹਦੇ ਲਈ ਅਸੀਂ ਵੀਡੀਓ ਬਣਾ ਰਹੇ ਹਾਂ। ਬਾਬਾ ਦੀਪ ਸਿੰਘ ਕਲੱਬ ਵੱਲੋਂ ਇੱਕ ਸ਼ਲਾਘਾਯੋਗ ਜਿਹੜਾ ਕਦਮ ਚੁੱਕਿਆ ਗਿਆ ਤੇ ਬਹੁਤ ਵਧੀਆ ਕਾਰਜ ਆ, ਕਿਉਂਕਿ ਜਿਹੜੇ ਇਹ ਬੋਰਡ ਤੁਸੀਂ ਦੇਖ ਰਹੇ ਹੋ, ਵੱਖ-ਵੱਖ ਨਗਰਾਂ ਦੇ ਜਿਹੜੇ ਬੋਰਡ ਆ ਤੇ ਇਹ ਬਣਾਏ ਆ ਇਹਨਾਂ ਨੇ, ਤੇ ਮੈਂ ਕਹਿੰਦਾ ਚੰਗਾ ਜਿਹੜਾ ਕਾਰਜ ਆ, ਇਹੋ ਜਿਹੇ ਕਾਰਜ ਸਾਨੂੰ ਹਰੇਕ ਥਾਂ ਤੇ ਕਰਨੇ ਚਾਹੀਦੇ ਆ ਤੇ ਮੈਂ ਇਹਨਾਂ ਦੀ ਸ਼ਲਾਘਾ ਕਰਦਾ ਤੇ ਧੰਨਵਾਦ ਵੀ ਕਰਦਾ ਵੀ ਇਹੋ ਜਿਹੇ ਜਿਹੜੇ ਨੇਕ ਉਪਰਾਲੇ ਹਿੰਮਤਪੁਰੇ ਹੁੰਦੇ ਆ, ਸ਼ਲਾਘਾਯੋਗ ਨੇ। ਧੰਨਵਾਦ ਜੀ। ਇਹ ਬੋਰਡ ਬਣਾਉਣ ਦਾ ਜਿਹੜਾ ਕਾਰਜ ਹੋਇਆ, ਆਪਾਂ ਇਹਨਾਂ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਜਿਹੜਾ ਉਪਰਾਲਾ ਕੀਤਾ ਤੇ ਇਹ ਤੁਹਾਡੀ ਸੋਚ ਦੇ ਵਿੱਚ ਕਿਵੇਂ ਆਇਆ ਤੇ ਕਿਹੜੇ ਕਿਹੜੇ ਇਹਦੇ ਜਿਹੜੇ ਹੈਗੇ ਆ ਮੈਂਬਰ ਨੇ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਤਾਰੀ ਬਾਈ, ਆਪਣਾ ਜਿਹੜਾ ਇਹ ਕਾਰਜ ਹੋਇਆ, ਠੀਕ ਹੈ ਜੀ, ਇਹ ਕਿਵੇਂ ਸੋਚ ਦੇ ਵਿੱਚ ਆਇਆ?
ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਸੰਦਲੀ ਸੁਪਨੇ ਚੈਨਲ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੀ ਨਿੱਕੀ ਨਿੱਕੀ ਖਬਰ ਦੂਰ ਤੱਕ ਪਹੁੰਚਾਉਂਦੇ ਨੇ। ਅਸੀਂ ਇਹ ਜਿਹੜਾ ਉਪਰਾਲਾ ਕੀਤਾ ਜੀ ਡਾਕਟਰ ਸਾਹਿਬ, ਇਹ ਤਾਂ ਕੀਤਾ ਕਿਉਂਕਿ ਪਿੰਡ ਬਹੁਤ ਜ਼ਿਆਦਾ ਵੱਡਾ, ਕਈ ਵਾਰੀ ਕਿਸੇ ਜੇ ਬਾਹਰੋਂ ਸਮਾਨ ਮੰਗਾਉਣਾ ਹੁੰਦਾ, ਨਹੀਂ ਪਤਾ ਲੱਗਦਾ ਵੀ ਕਿਹੜੇ ਨਗਰ 'ਚ ਜਾਣਾ, ਕਿਉਂਕਿ ਅਸੀਂ ਇੱਕ ਨਿਵੇਕਲੀ ਸਾਡੇ ਸਰਦਾਰ ਲਛਮਣ ਸਿੰਘ ਜੀ ਤੇ ਸਾਡੇ ਸਰਦਾਰ ਸੂਬੇਦਾਰ ਸਾਹਿਬ ਜੀ, ਉਹਨਾਂ ਦੀ ਸੋਚ ਸੀਗੀ ਵੀ ਆਪਾਂ ਇੱਕ ਪਹਿਚਾਣ, ਨਵੀਂ ਪਹਿਚਾਣ ਬਣਾਉਣੀ ਆ। ਇਸ ਕਰਕੇ ਅਸੀਂ ਬੋਰਡ ਛਪਾਇਆ। ਬਾਕੀ ਸਾਡੇ ਸੂਬੇਦਾਰ ਸਾਹਿਬ ਜੀ ਸਾਰੀ ਜਾਣਕਾਰੀ ਤੁਹਾਨੂੰ ਦੱਸਣਗੇ। ਅਸੀਂ ਸੂਬੇਦਾਰ ਜੀ ਹੁਣਾਂ ਦਾ ਵੀ, ਜਿਹੜੇ ਐਸਸੀ ਪ੍ਰਧਾਨ ਵੀ ਹੈ ਸਰਦਾਰ ਗੁਰਮੇਲ ਸਿੰਘ ਜੀ ਸੂਬੇਦਾਰ, ਸਰਦਾਰ ਲਛਮਣ ਸਿੰਘ ਜੀ ਚੇਅਰਮੈਨ ਸਾਹਿਬ, ਹੋਰ ਵੀ ਸਾਡੀਆਂ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦੇ ਜਿੰਨੇ ਵੀ ਮੈਂਬਰ ਆ, ਸਾਰਿਆਂ ਦਾ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਦੀ ਬਹੁਤ ਵੱਡੀ ਸੋਚ ਆ। ਮੈਂ ਸਰਦਾਰ ਸੂਬੇਦਾਰ ਸਿੰਘ ਜੀ, ਸਾਡੇ ਗੁਰਮੇਲ ਸਿੰਘ ਜੀ ਐਸਸੀ ਪ੍ਰਧਾਨ, ਉਹਨਾਂ ਨੂੰ ਬੇਨਤੀ ਕਰਦਾ ਵੀ ਚਾਰ ਸ਼ਬਦ ਜਿਹੜੇ ਉਹ ਵੀ ਜ਼ਰੂਰ ਸਾਂਝੇ ਕਰਨਗੇ।
ਸੂਬੇਦਾਰ ਸਾਹਿਬ, ਜਿਹੜਾ ਇਹ ਤੁਸੀਂ ਕਾਰਜ ਕੀਤਾ, ਸ਼ਲਾਘਾਯੋਗ ਕਾਰਜ ਆ, ਤੇ ਇਹ ਸੋਚ ਦੇ ਵਿੱਚ ਕਿਵੇਂ ਆਇਆ ਤੁਹਾਡੇ?
ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਤੁਸੀਂ ਸੋਚ ਦੀ ਗੱਲ ਕੀਤੀ ਆ। ਮੈਂ ਸਭ ਤੋਂ ਪਹਿਲਾਂ ਸਾਡੀ ਸਮੁੱਚੀ ਟੀਮ ਦੇ ਸਰਦਾਰ ਚੇਅਰਮੈਨ ਸਰਦਾਰ ਲਛਮਣ ਸਿੰਘ ਜੀ ਦਾ ਅਤੇ ਸਾਡੀ ਸਾਰੀ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੈਠ ਕੇ ਅਸੀਂ ਇੱਕ ਦਿਨ ਮੀਟਿੰਗ ਕੀਤੀ ਵੀ ਆਪਾਂ ਜੋ ਪਿੰਡਾਂ ਦੇ ਵਿੱਚ ਵਿਹੜਿਆਂ ਦੇ ਨਾਂ ਬਦਲ ਕੇ ਜਾਂ ਕੁਝ ਹੋਰ ਇਹੋ ਜਿਹੇ ਘਰ ਨੇ ਜਿੱਥੇ 10-10 ਘਰ ਬੈਠੇ ਆ, ਕੋਈ ਚਿੱਠੀ ਪੱਤਰ ਜਾਂ ਕੋਈ ਆਨਲਾਈਨ ਸਮਾਨ ਜਾਂ ਸ਼ਹਿਰ ਦੇ ਵਿੱਚੋਂ ਫਰਿੱਜ, ਟੀਵੀ, ਕੂਲਰ ਮੰਗਾਉਣਾ ਹੋਵੇ ਤਾਂ ਜੋ ਰਿਕਸ਼ਿਆਂ ਵਾਲੇ ਆਉਂਦੇ ਸੀ, ਉਹਨਾਂ ਨੂੰ ਬਹੁਤ ਸਮੱਸਿਆ ਆਉਂਦੀ ਸੀ ਵੀ ਅਸੀਂ ਉਹਨਾਂ ਘਰਾਂ ਦੇ ਵਿੱਚ ਕਿਵੇਂ ਜਾਈਏ। ਅਤੇ ਜੋ ਵਿਹੜਿਆਂ ਦੇ ਨਾਂ ਵਿਹੜਿਆਂ ਦੇ ਨਾਂ ਤੇ ਪੁਕਾਰਦੇ ਆ, ਅਸੀਂ ਉਹਨਾਂ ਘਰਾਂ ਨੂੰ ਦਸਾਂ ਗੁਰੂਆਂ ਦੇ ਨਾਂ ਤੇ ਜਾਂ ਫਿਰ ਸ਼ਹੀਦਾਂ ਦੇ ਨਾਂ ਤੇ ਉਹਨਾਂ ਘਰਾਂ ਦਾ ਬੋਰਡ ਬਣਾ ਕੇ ਆਪਾਂ ਇੱਕ ਪਿੰਡ ਹਿੰਮਤਪੁਰੇ ਦੇ ਵਿੱਚ ਨਿਵੇਕਲਾ ਇੱਕ ਕੰਮ ਕਰੀਏ, ਇੱਕ ਅਲੱਗ ਸੋਚ ਵਾਲਾ ਕੰਮ ਕਰੀਏ ਕਿ ਵਿਹੜੇ ਨੂੰ ਬਦਲ ਕੇ ਉਹਨਾਂ ਦਾ ਨਾਂ ਗੁਰੂਆਂ ਦੇ ਨਾਂ ਤੇ ਜਾਂ ਫਿਰ ਸ਼ਹੀਦਾਂ ਦੇ ਨਾਂ ਤੇ ਇਹ ਰੱਖਿਆ ਜਾਵੇ। ਇਹ ਸਾਡੀ ਸਾਰੀ ਇਸ ਟੀਮ ਦਾ ਸੋਚ ਹੈ। ਖਾਸ ਕਰਕੇ ਸਾਡੇ ਚੇਅਰਮੈਨ ਲਛਮਣ ਸਿੰਘ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਰੀ ਟੀਮ ਨੂੰ ਇਕੱਠੇ ਕਰਕੇ ਇਸ ਉਪਰਾਲੇ ਵਾਸਤੇ ਸਾਨੂੰ ਜਾਗਰੂਕ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਚੇਅਰਮੈਨ ਲਛਮਣ ਸਿੰਘ ਜੀ ਦਾ। ਹੁਣ ਜਿਵੇਂ ਅਸੀਂ ਦੱਸਣ ਲੱਗੇ ਹਾਂ ਵੀ ਨਾਂ ਜਿਵੇਂ ਸਾਡੇ ਸੀਗਾ ਇੱਕ ਟਿੱਬੀ, ਉਹ ਟਿੱਬੀ ਦੇ ਨਾਂ ਤੇ ਮਸ਼ਹੂਰ ਸੀ, ਉਹਦਾ ਨਾਂ ਅਸੀਂ ਬਾਬਾ ਦੀਪ ਸਿੰਘ ਨਗਰ ਰੱਖਿਆ। ਤੇ ਕੁਛ ਇਹੋ ਜਿਹੇ ਘਰ ਸੀ ਬਣੇ 10-12 ਘਰ, ਕੋਈ ਜਵਾਨਾ ਸੀ, ਸਪੈਦੇ ਵਾਲੇ ਸੀ, ਉੱਥੇ ਕਾਂ ਰਹਿੰਦੇ ਸੀ ਤੇ ਉਹ ਬਸਤੀ ਦਾ ਨਾਂ ਕੰਮ ਵਾਲੀ ਬਸਤੀ ਪਾ ਦਿੱਤਾ। ਤੇ ਇਸ ਤਰ੍ਹਾਂ ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਨਾਂ ਸੁਣਨ ਵਿੱਚ ਵੀ ਕਹਿਣ ਵਿੱਚ ਵੀ ਬਹੁਤ ਭੱਦਾ ਨਜ਼ਰ ਆਉਂਦਾ ਸੀ ਤੇ ਅਸੀਂ ਸੋਚਿਆ ਵੀ ਗੁਰੂਆਂ ਦੇ ਨਾਂ ਤੇ ਰੱਖਿਆ ਜਾਵੇ, ਸ਼ਹੀਦਾਂ ਦੇ ਨਾਂ ਤੇ ਉਹਨਾਂ ਬਸਤੀਆਂ ਦਾ ਨਾਂ ਰੱਖਿਆ ਜਾਵੇ। ਅਸੀਂ ਬੇਨਤੀ ਕਰਦੇ ਹਾਂ ਹਿੰਮਤਪੁਰੇ ਨਗਰ ਵਾਸੀਆਂ ਨੂੰ ਕਿ ਜ਼ਰੂਰ ਅਸੀਂ ਬੋਰਡ ਤਿਆਰ ਕੀਤੇ ਆ, ਇਸ ਬੋਰਡ ਤੇ ਜੋ ਨਾਂ ਲਿਖਿਆ ਹੈ ਇਸੇ ਤਰ੍ਹਾਂ ਹੀ ਉਸ ਭਰਾ ਨੂੰ ਪੁਕਾਰਿਆ ਜਾਵੇ। ਸਾਡੀ ਸਾਰੀ ਸਮੁੱਚੀ ਟੀਮ ਦੇ ਵੱਲੋਂ ਪੂਰੇ ਪੰਜਾਬ ਨੂੰ ਇੱਕ ਸੰਦੇਸ਼ਾ ਵੀ ਆ, ਇੱਕ ਮੈਸੇਜ ਵੀ ਆ, ਇੱਕ ਸੁਨੇਹਾ ਵੀ ਆ ਵੀ ਭਾਈ ਨੌਜਵਾਨ ਅੱਗੇ ਆ ਕੇ ਜੋ ਵਿਹੜਿਆਂ ਦੇ ਨਾਂ ਕੋਈ ਐਸੇ ਨਾਂ ਰੱਖੇ ਹੋਏ ਆ, ਉਹ ਹਿੰਮਤ ਕਰਕੇ ਉਹਨਾਂ ਵਿਹੜਿਆਂ ਦੇ ਨਾਂ ਗੁਰੂ ਘਰਾਂ ਦਾ ਨਾਂ ਜਾਂ ਫਿਰ ਸ਼ਹੀਦਾਂ ਦੇ ਨਾਂ ਤੇ ਰੱਖਿਆ ਜਾਵੇ।
ਸੂਬੇਦਾਰ ਸਾਹਿਬ, ਇਹ ਆਪਣੇ ਬੋਰਡ ਕਿੰਨੇ ਬਣੇ ਨੇ ਤੇ ਕਿੰਨੀਆਂ ਬਸਤੀਆਂ ਨੇ ਆਪਣੇ?
ਡਾਕਟਰ ਸਾਹਿਬ, ਸਾਡੇ 7 ਬੋਰਡ ਨੇ।
ਹਾਂਜੀ।
ਤੇ ਜੇ ਨਾਂ ਦੱਸਾਂ ਤਾਂ ਸਭ ਤੋਂ ਪਹਿਲਾਂ ਅਸੀਂ ਸੰਤ ਬਾਬਾ ਕਰਮ ਸਿੰਘ ਦੇ ਘਰ ਦੇ ਕੋਲ, ਗੁਰੂ ਘਰ ਦੇ ਕੋਲੇ ਆਕੀ ਦਾ ਵਿਹੜਾ ਸੀ, ਉਹਦਾ ਨਾਂ ਅਸੀਂ ਸੰਤ ਬਾਬਾ ਕਰਮ ਸਿੰਘ ਨਾਮਧਾਰੀ ਨਗਰ ਰੱਖਿਆ। ਉਸ ਤੋਂ ਬਾਅਦ ਅਸੀਂ ਸੈਦੋ ਵਾਲੇ ਰਾਹ ਤੇ ਪਰਿਵਾਰ ਨੇ ਉਸ ਦਾ ਨਾਮ ਬਦਲ ਕੇ ਗੁਰੂ ਰਵਿਦਾਸ ਨਗਰ ਰੱਖਿਆ। ਤੇ ਸਾਡੇ ਪਿੰਡ ਦੇ ਵਿੱਚ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਵਾ ਵੀ ਉੱਥੇ ਜੋ ਘਰ ਰਹਿੰਦੇ ਹਨ ਉਹਨਾਂ ਘਰਾਂ ਦਾ ਨਾਂ ਬਾਬਾ ਜੀਵਨ ਸਿੰਘ ਨਗਰ ਰੱਖਿਆ। ਤੇ ਸਾਡੇ ਜੋ ਮਾਛੀ ਕੇ ਆਪਣਾ ਹਿੰਮਤਪੁਰੇ ਤੋਂ ਮਾਛੀ ਘਰੋਂ ਜਾਂਦੇ ਆ, ਨਵਾਂ ਪੁਲ ਬਣਿਆ, ਉੱਥੇ ਘਰ ਰਹਿੰਦੇ ਨੇ, ਉਸ ਘਰਾਂ ਦਾ ਨਾਂ ਅਸੀਂ ਦਸ਼ਮੇਸ਼ ਨਗਰ ਪਿੰਡ ਹਿੰਮਤਪੁਰਾ ਰੱਖਿਆ। ਤੇ ਸਾਡੇ ਜੇ ਗਹਿੜਾਂ ਵਾਲਾ ਰਾਹ ਵੱਜਦਾ ਮੋਗਾ ਬਰਨਾਲਾ ਪੁਲ, ਉਸ ਘਰਾਂ ਦੇ ਬਹੁਤ ਜ਼ਿਆਦਾ ਘਰ ਨੇ, ਉੱਥੇ ਗਊਸ਼ਾਲਾ ਕਰਮ ਸਿੰਘ ਬਾਬਾ ਜੀ ਦੇ ਗਊਸ਼ਾਲਾ ਗਈ, ਉਹਦਾ ਨਾਂ ਅਸੀਂ ਬਾਬਾ ਕਰਮ ਸਿੰਘ ਗਊਸ਼ਾਲਾ ਨਗਰ ਰੱਖਿਆ। ਸਾਡੇ ਇੱਕ ਪਿੰਡ ਦੇ ਵਿੱਚ ਟਿੱਬੀ ਕਿਹਾ ਜਾਂਦਾ ਸੀ, ਉਸ ਘਰਾਂ ਦਾ ਬੋਰਡ ਅਸੀਂ ਬਾਬਾ ਦੀਪ ਸਿੰਘ ਨਗਰ ਰੱਖਿਆ। ਤੇ ਸਾਡੇ ਬੌਰੀਆ ਸਿੱਖ ਪਰਿਵਾਰ 15-20 ਘਰ ਨੇ, ਉੱਥੋਂ ਕੀ ਬੋਰਡ ਨਹੀਂ ਸੀ ਲੱਗਿਆ। ਉਸ ਬਸਤੀ ਦੇ ਵਿੱਚ ਸਮਾਨ ਪਹੁੰਚਾਉਣਾ ਬਹੁਤ ਮੁਸ਼ਕਲ ਸੀ। ਉਸ ਘਰਾਂ ਦਾ ਨਾਂ ਅਸੀਂ ਗੁਰੂ ਗੁਸਾਈ ਨਗਰ ਰੱਖਿਆ ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਅਸੀਂ ਬੋਰਡ ਲਾ ਕੇ ਇੱਕ ਅਸੀਂ ਨਿਵੇਕਲਾ ਕੰਮ ਕੀਤਾ। ਕੋਈ ਚਿੱਠੀ ਪੱਤਰ ਆਉਂਦਾ ਜਾਂ ਆਨਲਾਈਨ ਸਮਾਨ ਆਉਂਦਾ ਜਾਂ ਕੋਈ ਹੋਰ ਵੀ ਵਸਤੂਆਂ ਘਰ ਦੀਆਂ ਆਉਂਦੀਆਂ, ਤਾਂ ਕਿ ਉਸ ਬੰਦੇ ਨੂੰ ਸਮਾਨ ਪਹੁੰਚਾਉਣ ਵਿੱਚ ਆਸਾਨੀ ਵੀ ਰਹੂਗੀ ਅਤੇ ਸਾਡੇ ਗੁਰੂ ਸਾਹਿਬਾਨ ਦਾ ਅਤੇ ਸ਼ਹੀਦਾਂ ਦੇ ਨਾਂ ਤੇ ਅਸੀਂ ਨਾਂ ਰੱਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ।
ਹੁਣ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਲਛਮਣ ਸਿੰਘ ਚੇਅਰਮੈਨ ਜੀ ਨਾਲ ਤੇ ਇਹਨਾਂ ਦਾ ਕੀ ਕਹਿਣਾ ਇਸ ਬਾਰੇ। ਹਾਂਜੀ ਸਰ।
ਸਭ ਤੋਂ ਪਹਿਲਾਂ ਸਾਰੇ ਸਾਥੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇ ਕੇ ਇਹ ਕੰਮ ਨੂੰ ਨੇਪਰੇ ਚੜ੍ਹਾਇਆ। ਇਹਦੀ ਸੋਚ ਮੈਂ ਤੇ ਸੂਬੇਦਾਰ ਗੁਰਮੇਲ ਸਿੰਘ ਨੇ ਕੁਛ 5-4 ਮਹੀਨੇ ਪਹਿਲਾਂ ਤੋਂ ਅਸੀਂ ਤਿਆਰ ਕਰ ਰਹੇ ਸੀ ਤੇ ਉਹਦੇ ਤਹਿਤ ਫਿਰ ਅਸੀਂ ਪਿੰਡ ਦੇ ਵਿੱਚ ਆਪਣਾ ਐਸਸੀ ਸਮਾਜ ਇੱਕ ਕਮੇਟੀ ਬਣਾਈ। ਉਹ ਕਮੇਟੀ ਨਾਲ ਫਿਰ ਸਾਰੀ ਗੱਲਬਾਤ ਕੀਤੀ। ਗੱਲਬਾਤ ਕਰਕੇ ਤੇ ਸਾਰੀ ਕਮੇਟੀ ਨੇ ਹੰਗਾਰਾ ਭਰਿਆ ਵੀ ਬਿਲਕੁਲ ਸਹੀ ਹੈ ਜੋ ਕੁਛ ਵੀ। ਫਿਰ ਉਹਦੇ ਕਮੇਟੀ ਦੇ ਵਿੱਚ ਮਤਾ ਪਾਸ ਹੋਇਆ, ਉਸ ਹਿਸਾਬ ਨਾਲ ਫਿਰ ਅਸੀਂ ਸਾਰੇ ਇਹ ਬੋਰਡ ਤਿਆਰ ਕੀਤੇ ਇਸ ਕਮੇਟੀ ਦੇ ਸਹਿਯੋਗ ਦੇ ਨਾਲ ਤੇ ਬਹੁਤ ਵਧੀਆ ਸਾਨੂੰ ਮਹਿਸੂਸ ਹੋਇਆ ਵੀ ਹਾਂ ਵੀ ਅਸੀਂ ਇਹ ਕੋਈ ਪਿੰਡ ਦੇ ਸਾਰੇ ਪੰਜਾਬ ਦੇ ਵਿੱਚੋਂ ਨਿਵੇਕਲਾ ਕੰਮ ਕਰ ਰਹੇ ਹਾਂ ਤੇ ਅੱਗੇ ਤੋਂ ਵੀ ਜਾਣੀ ਅਸੀਂ ਆਸ ਰੱਖਦੇ ਹਾਂ ਵੀ ਸਾਰੇ ਪਿੰਡ ਇਹ ਸਾਡੇ ਇਹਨਾਂ ਲੀਹਾਂ 'ਤੇ ਚੱਲਦੇ ਹੋਏ ਆਪਣੇ ਆਪਣੇ ਸਿਆਸੀ ਸਮਾਜ ਦੇ ਘਰਾਂ ਦੇ ਨਾਮ ਬਦਲ ਕੇ ਰੱਖਣਗੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਐਸ ਆਪਣੇ ਪਰਿਵਾਰਾਂ ਦੇ ਜੋ ਘਰ ਰਹਿੰਦੇ ਨੇ, ਇਹਨਾਂ ਦਾ ਨਾਂ ਬਾਬਾ ਕਰਮ ਸਿੰਘ ਗਊਸ਼ਾਲਾ ਨਗਰ ਦੇ ਨਾਂ ਤੇ ਰੱਖਿਆ ਗਿਆ। ਸੰਤ ਬਾਬਾ ਸੰਤ ਸਿੰਘ ਜੀ ਹਾਜ਼ਰ ਨੇ, ਇਹਨਾਂ ਦੀ ਸਾਡੇ ਬਹੁਤ ਸਹਿਯੋਗ ਹੈ। ਸੰਤਾਂ ਦੇ ਨਾਂ ਤੇ ਸੰਤ ਬਾਬਾ ਕਰਮ ਸਿੰਘ ਗਊਸ਼ਾਲਾ ਨਗਰ ਰੱਖਿਆ ਗਿਆ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇ ਆਪਣਾ ਆਪਾਂ ਨੂੰ ਜਿਹੜਾ ਸਮਾਨ ਲੈ ਕੇ ਆਉਂਦਾ ਉਹਨਾਂ ਨੂੰ ਵੀ ਦਿੱਕਤ ਨਹੀਂ ਆਉਂਦੀ, ਉਹਨਾਂ ਨੂੰ ਵੀ ਵਧੀਆ ਪਤਾ ਲੱਗ ਜਾਂਦਾ ਵੀ ਅਸੀਂ ਉੱਥੇ ਜਾਣਾ। ਇੰਨੀ ਕਿ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਬਕਾ ਸਾਡੇ ਸਰਦਾਰ ਚਰਨ ਸਿੰਘ ਜੀ ਸਰਪੰਚ ਸਾਹਿਬ, ਸਾਡੇ ਚੇਅਰਮੈਨ ਸਰਦਾਰ ਲਛਮਣ ਸਿੰਘ ਜੀ, ਸਰਦਾਰ ਸੂਬੇਦਾਰ ਸਾਹਿਬ, ਸਾਡੇ ਗੁਰਮੇਲ ਸਿੰਘ ਜੀ ਐਸਸੀ ਪ੍ਰਧਾਨ, ਇਹਨਾਂ ਦਾ ਸਾਰੀ ਬਾਬਾ ਦੀਪ ਸਿੰਘ ਸਪੋਰਟ ਦੀ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸਾਰੇ ਨਗਰ ਦੇ ਵਿੱਚ ਅਸੀਂ ਥੋੜ੍ਹੀ ਹੌਲੀ ਹੌਲੀ ਕਰਕੇ ਬੋਰਡ ਲਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲ ਪੈਣਗੇ ਹੁਣ।
ਪਿੰਡ ਹਿੰਮਤਪੁਰਾ ਦਾ ਇਸ ਪਹਿਲਾ ਨਾਂ ਟਿੱਬੀ ਸੀ। ਇਸ ਟਿੱਬੀ ਤੇ 40-50 ਘਰ ਰਹਿੰਦੇ ਨੇ। ਸਾਡੇ ਇਸ ਪਰਿਵਾਰਾਂ ਦੇ ਸਹਿਯੋਗ ਨਾਲ, ਤਰਨਾ ਦਲ ਦੇ ਜਥੇਦਾਰ ਪਰਮਜੀਤ ਸਿੰਘ ਭੋਲਾ ਦੇ ਸਹਿਯੋਗ ਨਾਲ ਇਹਨਾਂ ਪਰਿਵਾਰਾਂ ਦਾ ਨਾਂ, ਇਹਨਾਂ ਘਰਾਂ ਦਾ ਨਾਂ, ਇਸ ਜਗ੍ਹਾ ਦਾ ਨਾਂ ਬਾਬਾ ਦੀਪ ਸਿੰਘ ਨਗਰ ਰੱਖਿਆ ਗਿਆ। ਹੁਣ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਘਰਾਂ ਦਾ ਜੋ ਨਾਂ ਹੈ, ਅੱਜ ਤੋਂ ਬਾਅਦ ਬਾਬਾ ਦੀਪ ਸਿੰਘ ਨਗਰ ਬੋਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਹਿੰਮਤਪੁਰਾ ਮੋਗਾ ਬਰਨਾਲਾ ਰੋਡ ਤੇ ਜੋ ਪੁਲ ਬਣਿਆ, ਪੁਲ ਤੋਂ ਨਿਹਾਲ ਸਿੰਘ ਵਾਲਾ ਜੋ ਰੋਡ ਜਾਂਦਾ, ਉਸ ਰੋਡ ਤੇ ਬੌਂਗਾ ਸਿੱਖਾਂ ਦੇ ਘਰ ਦੇ ਸਨ। ਉਹਨਾਂ ਘਰਾਂ ਦਾ ਨਾਂ ਅੱਜ ਅਸੀਂ ਗੁਰੂ ਗੁਸਾਈ ਨਗਰ ਰੱਖਿਆ ਗਿਆ। ਤੇ ਅੱਜ ਤੋਂ ਬਾਅਦ ਉਹ ਚਿੱਠੀ ਪੱਤਰ ਆਊਗਾ, ਕੋਈ ਸਮਾਨ ਆਊਗਾ, ਗੁਰੂ ਗੁਸਾਈ ਨਗਰ ਤੇ ਆਇਆ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਜੋ ਬੋਰਡ ਲੱਗਿਆ ਮਾਛੀਕਾ ਨੂੰ ਜੋ ਆਪਣਾ ਰਾਹ ਬਣਿਆ ਨਵਾਂ, ਜੋ ਨਵਾਂ ਪੁਲ ਬਣਿਆ ਹਿੰਮਤਪੁਰ ਬੱਸ ਸਟੈਂਡ ਤੋਂ, ਇੱਥੇ 15-20 ਘਰ ਨੇ। ਇਹਨਾਂ ਘਰਾਂ ਦਾ ਨਾਂ ਦਸ਼ਮੇਸ਼ ਨਗਰ ਰੱਖਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।